ਹਾਂਜੀ ਸਰ, ਇੱਧਰ ਦੇਖੋ ਜੀ।
ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਹਜ਼ੂਰੀ ਵਿੱਚ ਬੈਠੀ ਹੋਈ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਮੈਂ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੇ ਸਰਬੱਤ ਦਾ ਭਲਾ ਸੇਵਾ ਸੁਸਾਇਟੀ, ਜਿਨ੍ਹਾਂ ਵੱਲੋਂ ਸਮੂਹ ਹਲਕੇ ਦੇ ਨਿਵਾਸੀਆਂ ਦੇ ਸਹਿਯੋਗ ਨਾਲ, ਐਨ ਆਰ I ਵੀਰਾਂ ਦੇ ਸਹਿਯੋਗ ਦੇ ਨਾਲ ਅਤੇ ਸ਼ਹਿਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਜਿਹੜੀ ਅੱਜ ਦੇਹ ਸੰਭਾਲ ਘਰ ਦੀ ਬਿਲਡਿੰਗ ਤਿਆਰ ਹੋਈ ਹੈ, ਉਸ ਦੇ ਉਸ ਨੂੰ ਜਨਤਾ ਦੀ ਸੇਵਾ ਦੇ ਸਪੁਰਦ ਕਰਨ ਦੇ ਲਈ ਅੱਜ ਆਪਾਂ ਸਾਰੇ ਇੱਥੇ ਇਕੱਤਰ ਹੋਏ ਹਾਂ। ਮੈਂ ਦੇਖੋ ਕਿਸੇ ਇਹ ਜਿਹੜਾ ਅੱਜ ਦੇਹ ਸੰਭਾਲ ਕੇਂਦਰ ਬਣਿਆ ਹੈ, ਮੇਰੇ ਤੁਸੀਂ ਸਾਰੇ ਵੀਰਾਂ ਨੇ, ਮੇਰੇ ਸਾਰੇ ਇਲਾਕੇ ਦੇ ਲੋਕਾਂ ਨੇ ਬੜਾ ਸਹਿਯੋਗ ਦੇ ਕੇ ਹੋਰ ਬਿਨਾਂ ਕਿਸੇ ਤੋਂ ਅਸੀਂ ਜਿੰਨੇ ਸਾਡੇ ਟਰਸਟ ਦੇ ਮੈਂਬਰ, ਜਿਨ੍ਹਾਂ ਵੱਲੋਂ ਕਦੇ ਕਿਸੇ ਕੋਲੇ ਜਾ ਕੇ ਕਿਹਾ ਨਹੀਂ ਗਿਆ ਕਿ ਸਾਨੂੰ ਸੇਵਾ ਦੀ ਲੋੜ ਹੈ, ਲੇਕਿਨ ਸਾਨੂੰ ਆਪ ਬੁਲਾ ਕੇ ਲੋਕ ਹਰ ਇੱਕ ਨੇ ਕਿਹਾ ਵੀ ਸਾਡਾ ਸਹਿਯੋਗ ਇਸ ਵਿੱਚ ਜ਼ਰੂਰ ਪਾਓ। ਜਿੱਥੇ ਅੱਜ ਤੁਸੀਂ ਸਾਰਿਆਂ ਨੇ ਸਹਿਯੋਗ ਦਿੱਤਾ ਹੈ, ਦੇਖੋ ਪਾਰਟੀਬਾਜ਼ੀ ਦਾ ਇਹਦੇ ਨਾਲ ਕੋਈ ਨਹੀਂ ਹੈਗਾ ਸੰਬੰਧ। ਇਹ ਨਿਰੋਲ ਹੈ, ਹਰ ਇੱਕ ਦੀ ਸੇਵਾ ਦੇ ਲਈ ਹੈ, ਹਰ ਇੱਕ ਦੀ ਜ਼ਰੂਰਤ ਦੇ ਲਈ ਹੈ। ਕੋਈ ਵੀ ਜ਼ਰੂਰਤ ਦੇ ਲਈ ਇਹਨੂੰ ਇਸ ਸਥਾਨ ਨੂੰ, ਇਸ ਜਗ੍ਹਾ ਤੇ ਜਿੱਥੇ ਵੀ ਆਪਾਂ ਨੂੰ ਕਿਤੇ ਜ਼ਰੂਰਤ ਪੈਂਦੀ ਹੈ, ਕੋਈ ਘਟਨਾ ਵਾਪਰਦੀ, ਦੇਖੋ ਇਹ ਅੱਜ ਸੱਚਾਈ ਹੈ, ਮੌਤ ਇੱਕ ਸੱਚਾਈ ਹੈ। ਦੇਖੋ ਬੰਦੇ ਨੇ ਜਾਣਾ ਤਾਂ ਇੱਕ ਦਿਨ ਹੈ, ਲੇਕਿਨ ਅੱਜ ਸਾਡੇ ਹਲਕੇ ਦੇ ਵਿੱਚ, ਸਾਡੇ ਸ਼ਹਿਰ ਦੇ ਵਿੱਚ ਲੋਕ ਐਨ ਆਰ I ਬਹੁਤ ਜ਼ਿਆਦਾ ਹੈ। ਜਿੱਥੇ ਸਾਡੇ ਬੱਚੇ ਅੱਜ ਵਿਦੇਸ਼ਾਂ ਦੇ ਵਿੱਚ ਗਏ ਆ, ਉੱਥੇ ਸਾਨੂੰ ਅੱਜ ਲੋੜ ਪੈਂਦੀ ਹੈ ਇਸ ਚੀਜ਼ ਦੀ। ਉਸ ਲੋੜ ਨੂੰ ਦੇਖਦਿਆਂ ਹੋਇਆਂ ਹੀ ਅਸੀਂ ਇੱਕ ਦਿਨ ਐਮਐਲਏ ਸਾਹਿਬ ਕੋਲੇ ਬੈਠੇ ਸੀ। ਦੇਖੋ ਮੈਂ ਤਾਰੀਫ ਨਹੀਂ ਕਿਸੇ ਦੀ ਕਰਾਂਗਾ, ਮੈਂ ਸਿਰਫ ਇੰਨੀ ਗੱਲ ਕਰਾਂਗਾ, ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਗੱਲ ਕਰਾਂ ਜਾਂ ਜੋ ਗੱਲ ਕਰ ਰਿਹਾ। ਜੋ ਐਮਐਲਏ ਸਾਹਿਬ ਨੇ ਮੇਰੇ ਕੋਲੇ, ਸਾਡੇ ਕੋਲੇ ਗੱਲ ਕੀਤੀ ਕਿ ਇਸ ਚੀਜ਼ ਦੀ ਆਪਣੇ ਹਲਕੇ 'ਚ ਬਹੁਤ ਵੱਡੀ ਜ਼ਰੂਰਤ ਹੈ।
ਇਸ ਜ਼ਰੂਰਤ ਨੂੰ ਜੇ ਤੁਸੀਂ ਸਰਕਾਰੀ ਪੱਧਰ ਤੇ ਨਗਰ ਕੌਂਸਲ ਵੱਲੋਂ ਬਣਾ ਸਕਦੇ ਆ ਤਾਂ ਕਰੋ, ਨਹੀਂ ਕਰ ਸਕਦੇ ਤਾਂ ਇਹਦੇ ਵਾਸਤੇ ਤੁਸੀਂ ਮੈਨੂੰ ਐਮਐਲਏ ਸਾਹਿਬ ਨੇ ਕਿਹਾ ਤੁਸੀਂ ਅੱਗੇ ਲੱਗ ਕੇ ਇਸ ਨੂੰ ਕਰੋ ਤੇ ਅੱਜ ਮੈਂ ਤੁਹਾਡੇ ਨਾਲ ਨਾਲ ਸਹਿਯੋਗ ਦੇਣ ਦੇ ਲਈ ਜਿੰਨਾ ਵੀ ਸਹਿਯੋਗ ਚਾਹੀਦਾ ਹੈ, ਆਪਾਂ ਇਸ ਚੀਜ਼ ਨੂੰ ਹਲਕੇ ਦੇ ਲਈ ਬਣਾਉਣਾ, ਹਲਕੇ ਦੇ ਲੋਕਾਂ ਦੀ ਜਿਹੜੀ ਚੀਜ਼ ਦੀ ਜ਼ਰੂਰਤ ਆ ਉਹਦੇ 'ਚ ਆਪਾਂ ਇਹਨੂੰ ਪੂਰਾ ਕਰਨਾ। ਸੋ ਐਮਐਲਏ ਦੇ ਕਹਿਣ ਦੇ ਉੱਤੇ ਹੀ ਇੱਕ ਦਿਨ ਬੱਡੂਵਾਲ ਪਿੰਡ ਦੇ ਵਿੱਚ ਅੱਖਾਂ ਦਾ ਕੈਂਪ ਸੀਗਾ, ਜੋ ਐਮਐਲਏ ਸਾਹਿਬ ਨੇ ਕਿਹਾ ਉਸ ਦੇ ਉੱਤੇ ਮੈਂ ਤੇ ਮੈਡਮ ਸਾਹਿਬ, ਐਸਡੀਐਮ ਸਾਹਿਬ, ਮੈਡਮ ਚਾਰੂਪਿਤਾ ਜੀ, ਮੇਰੇ ਭੈਣ ਜੀ ਸਤਿਕਾਰਯੋਗ ਜੀ, ਅਸੀਂ ਉੱਥੇ ਕੈਂਪ ਤੇ ਗਏ। ਉੱਥੋਂ ਦੇ ਸੰਸਥਾ ਦੇ ਨਾਲ ਗੁਰਦੇਵ ਸਿੰਘ ਪੁਰੇਵਾਲ ਟਰਸਟ ਦੇ ਨਾਲ ਗੱਲ ਕੀਤੀ, ਕਿਉਂਕਿ ਐਮਐਲਏ ਸਾਹਿਬ ਨੇ ਪਹਿਲਾਂ ਟਰਸਟ ਦੇ ਨਾਲ ਗੱਲ ਕਰ ਲਈ ਸੀ, ਲੇਕਿਨ ਅਸੀਂ ਵੀ ਬੈਠਿਆਂ ਗੱਲ ਕੀਤੀ, ਮੈਂ ਭੈਣ ਜੀ ਨਾਲ ਗੱਲ ਕੀਤੀ ਕਿ ਮੈਂ ਕਿਹਾ ਭੈਣ ਜੀ ਆਪਣੇ ਹਲਕੇ ਨੂੰ ਵੀ ਇਹ ਜ਼ਰੂਰਤ ਹੈ। ਤੇ ਭੈਣ ਜੀ ਉਦੋਂ ਆਪਣੇ ਧਰਮਕੋਟ ਹਲਕੇ 'ਚ ਐਸਡੀਐਮ ਸੀਗੇ, ਅੱਜ ਇਹ ਏਡੀਸੀ ਬਣ ਕੇ ਆਏ ਆ ਆਪਣੇ ਹਲਕੇ ਹਲਕੇ ਦੇ ਵਿੱਚ, ਇਹ ਇਹਨਾਂ ਦੀ ਇੱਕ ਪ੍ਰਮੋਸ਼ਨ ਹੋਈ ਹੈ, ਇਹ ਵੀ ਬੜੀ ਵਧੀਆ ਗੱਲ ਹੈ, ਕਿਉਂਕਿ ਹਲਕੇ ਦੇ ਵਿੱਚ ਇਹਨਾਂ ਨੇ ਐਸਡੀਐਮ ਹੁੰਦਿਆਂ ਢਾਈ ਤਿੰਨ ਸਾਲ ਦੇ ਵਿੱਚ ਬੜਾ ਹਲਕੇ ਦੇ ਸੋਹਣਾ ਕੰਮ ਕੀਤਾ, ਵਧੀਆ ਕੰਮ ਕੀਤਾ, ਉਹ ਵੀ ਵਧਾਈ ਦੇ ਪਾਤਰ ਹੈ। ਸੋ ਭੈਣ ਜੀ ਨੇ ਮੈਨੂੰ ਪੂਰਾ ਸਹਿਯੋਗ ਦਿੱਤਾ, ਕਹਿੰਦੇ ਵੀ ਇਹਨਾਂ ਨੇ ਪੂਰੇ ਟਰਸਟ ਨਾਲ ਗੱਲ ਕੀਤੀ, ਮੈਨੂੰ ਕਹਿੰਦੇ ਪ੍ਰਸ਼ਾਸਨ ਦੇ ਤੌਰ ਤੇ ਤੁਹਾਨੂੰ ਕਿਸੇ ਤਰ੍ਹਾਂ ਦੀ ਜ਼ਰੂਰਤ ਪਵੇ ਮੈਂ ਤੁਹਾਡੇ ਨਾਲ ਆ, ਤੁਸੀਂ ਇਸ ਕੰਮ ਨੂੰ ਲੱਗੋ ਅੱਗੇ। ਅਸੀਂ ਆ ਕੇ ਐਮਐਲਏ ਸਾਹਿਬ ਨਾਲ ਗੱਲ ਕੀਤੀ, ਕਹਿੰਦੇ ਠੀਕ ਆ ਤੁਸੀਂ ਕਰੋ। ਅਸੀਂ ਸਰਬੱਤ ਦਾ ਭਲਾ ਸੁਸਾਇਟੀ ਜਿਹੜੀ ਉਹ ਬਣਾਈ, ਉਹਦੇ ਆਧਾਰ ਤੇ ਅੱਜ ਜਿਹੜਾ ਸਾਰਿਆਂ ਵੀਰਾਂ ਦੇ ਸਹਿਯੋਗ ਦੇ ਨਾਲ, ਐਨਆਰਆਈ ਵੀਰਾਂ ਦੇ, ਦੇਖੋ ਇਹਦੇ ਵਿੱਚ ਸਾਰੀਆਂ ਪਾਰਟੀਆਂ ਦੇ ਜਿੰਨੇ ਵੀ ਹੈਗੇ ਸੀਗੇ ਆਪਣੇ ਪਿੰਡਾਂ ਦੇ ਵਿੱਚ ਪੰਜ ਸਰਪੰਚ ਜਾਂ ਸ਼ਹਿਰ ਦੇ ਲੋਕ ਸੀ, ਸਾਰਿਆਂ ਨੇ ਸਾਨੂੰ ਇਹਦੇ ਵਿੱਚ ਸਹਿਯੋਗ ਦਿੱਤਾ। ਇਹ ਨਹੀਂ ਹੈਗਾ ਕਿਸੇ ਨੇ ਕਿਹਾ ਵੀ ਇਹ ਜਿਹੜਾ ਹੈਗਾ ਵੀ ਕਿਸੇ ਆਮ ਪਾਰਟੀ ਦਾ ਬਣ ਰਿਹਾ, ਇਹ ਤਾਂ ਕਿਸੇ ਦੀ ਵੀ ਹੱਕ ਦੇ ਲਈ ਹੈ। ਸੋ ਮੈਂ ਜਿੱਥੇ ਐਨਆਰਆਈ ਵੀਰਾਂ ਦਾ, ਸ਼ਹਿਰ ਨਿਵਾਸੀਆਂ ਦਾ ਉੱਥੇ ਗੁਰ ਗੁਰਦੇਵ ਸਿੰਘ ਪੁਰੇਵਾਲ ਟਰਸਟ ਦਾ ਧੰਨਵਾਦ ਕਰਦਾ, ਉੱਥੇ ਸ਼ਹਿਰ ਨਿਵਾਸੀਆਂ ਵੱਲੋਂ ਅਤੇ ਆਪਣੇ ਸਰਬੱਤ ਦਾ ਭਲਾ ਸੁਸਾਇਟੀ ਕਮੇਟੀ ਵੱਲੋਂ ਐਮਐਲਏ ਸਾਹਿਬ ਦਾ ਅਤੇ ਆਪਦੀ ਸਤਿਕਾਰਯੋਗ ਭੈਣ ਮੈਡਮ ਚਾਰੂਮਿਤਾ ਜੀ ਦਾ, ਉਹਨਾਂ ਦਾ ਏਡੀਸੀ ਸਾਹਿਬ ਦਾ, ਐਡੀਸ਼ਨਲ ਡੀਸੀ ਆ ਸਾਡੇ, ਉਹਨਾਂ ਦਾ ਧੰਨਵਾਦ ਕਰਦਾ ਕਿ ਤੁਸੀਂ ਸਾਨੂੰ ਇੰਨਾ ਸਹਿਯੋਗ ਦਿੱਤਾ, ਜਿਸ ਦੇ ਕਰਕੇ ਤੁਹਾਡੇ ਕਹਿਣ ਤੇ, ਤੁਹਾਡੇ ਕਰਨ ਦੇ ਸਹਿਯੋਗ ਦੇ ਨਾਲ ਇਹ ਕੰਮ ਨੇਪਰੇ ਚੜ੍ਹਿਆ। ਅੱਗੋਂ ਵੀ ਸਰਬੱਤ ਦਾ ਭਲਾ ਸੇਵਾ ਸੁਸਾਇਟੀ ਦੇ ਜਿੰਨੇ ਮੈਂਬਰ ਹੈ, ਤੁਹਾਡੇ ਸਹਿਯੋਗ ਦੇ ਲਈ ਅਗਰ ਕਿਸੇ ਤਰ੍ਹਾਂ ਦਾ ਵੀ ਹੋਰ ਵੀ ਕੰਮ ਦੀ ਜ਼ਰੂਰਤ ਹੈ, ਜੋ ਐਮਐਲਏ ਸਾਹਿਬ ਦੇ ਕਹਿਣ ਤੇ ਜਾਂ ਜੋ ਸਾਡੇ ਹਲਕੇ ਦੇ ਲੋਕਾਂ ਦੇ ਕੰਮ ਹੋਊਗਾ ਉਹ ਜ਼ਰੂਰ ਕਰਨਗੇ। ਸੋ ਮੈਂ ਜਿੱਥੇ ਇੰਨੀ ਸੰਗਤ, ਇੰਨੀ ਗਰਮੀ ਦੇ ਵਿੱਚ ਤੁਸੀਂ ਭਾਰੀ ਸੰਖਿਆ ਦੇ ਵਿੱਚ ਸਾਰੇ ਬੈਠੇ ਹੋ, ਮੈਂ ਤੁਹਾਡਾ ਸਾਰਿਆਂ ਨੂੰ ਇੱਥੇ ਆਉਣ ਤੇ ਜੀ ਆਇਆਂ ਕਹਿੰਦਾ, ਤੁਹਾਡਾ ਧੰਨਵਾਦ ਕਰਦਾ। ਤੇ ਉੱਥੇ ਇੱਕ ਗੱਲ ਹੋਰ ਜ਼ਰੂਰ ਹੈ ਕਿ ਜਿੱਥੇ ਤੁਸੀਂ ਅੱਜ ਸਾਰੇ ਆਏ ਹੋ, ਉੱਥੇ ਸਾਡੀਆਂ ਧਾਰਮਿਕ ਸ਼ਖਸੀਅਤਾਂ ਜਿਹੜੀਆਂ ਸਾਡੇ ਵਿੱਚ ਅੱਜ ਪਹੁੰਚੀਆਂ, ਉਹਨਾਂ ਨੇ ਸਾਨੂੰ ਸਹਿਯੋਗ ਦਿੱਤਾ। ਬਾਬਾ ਮੰਗਾ ਜੀ ਹਜੂਰ ਸਾਹਿਬ ਵਾਲੇ, ਬਾਬਾ ਪਵਨਦੀਪ ਸਿੰਘ ਜੀ ਕੇਰ ਸਾਹਿਬ ਵਾਲੇ ਖੂਹੀ ਵਾਲੇ, ਉਹਨਾਂ ਦਾ ਜਥਾ ਪਹੁੰਚਿਆ ਇੱਥੇ, ਉਹਨਾਂ ਕੀਰਤਨ ਕਰਕੇ ਗਏ ਆ। ਬਾਬਾ ਅਮਰਜੀਤ ਸਿੰਘ ਜੀ ਨਾਨਕਸਰ ਵਾਲੇ, ਬਾਬਾ ਸ਼ਿਵਰਾਓ ਜੀ ਵੀ ਉਹਨਾਂ ਨੇ ਜਾਣਾ ਸੀ ਜ਼ਰੂਰੀ, ਉਹ ਵੀ ਚੱਲ ਗਏ ਚਲੇ ਆ। ਬਾਬਾ ਨਰੇਸ਼ ਜੀ ਬੈਠੇ ਆ, ਬਾਬਾ ਗੇਂਦੀ ਰਾਮ ਜੀ ਵੱਲੋਂ ਗੇਂਦੀ ਰਾਮ ਦੇ ਸੇਵਾਦਾਰ ਆ, ਮੁੱਖ ਸੇਵਾਦਾਰ, ਉਹ ਸਾਡੇ 'ਚ ਬੈਠੇ ਆ।
ਬਾਬਾ ਭੋਲਾ ਜੀ ਬਟਵਾ ਤੋਂ ਆਏ ਸੀ, ਉਹ ਵੀ ਆਪਣੀ ਹਾਜ਼ਰੀ ਲਵਾ ਕੇ ਚਲੇ ਗਏ ਆ। ਹੋਰ ਸਾਡੇ ਵਿੱਚ ਸਾਡੇ ਕਾਲਜ ਸ਼ਹਿਰ ਦੇ ਜਿਹੜੇ ਵਧੀਆ ਸਾਡੇ ਜਿਹੜੇ ਵਧੀਆ ਕਥਾ ਕਰਦੇ ਆ, ਸਾਡੇ ਕਥਾਵਾਚਕ ਹੈ ਪੰਡਤ ਪ੍ਰੀਤਮ ਲਾਲ ਜੀ ਭਰਦਵਾਜ, ਸੁਖਬੀਰ ਸਿੰਘ ਜੀ ਸੱਤੀ ਸਾਡੇ ਜਿਹੜੇ ਕਿ ਚੱਕ ਦੇ ਪ੍ਰਧਾਨ ਹੈ।
ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਵਿੱਤਰ ਮਿੱਠੀ ਗੋਦ ਹੇਠ ਤਨ ਮਨ ਧਨ ਦੇ ਨਾਲ ਜੁੜ ਬੈਠੀ ਸੰਗਤ ਜੀ, ਫਤਿਹ ਦੀ ਸਾਂਝ ਪਾ ਕੇ ਸਾਂਝੇ ਰੂਪ ਗੁਰੂ ਚਰਨਾਂ 'ਚ ਹਾਜ਼ਰੀ ਲਵਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਸ਼੍ਰੀ ਗੁਰਮੀਤ ਮਖੀਜਾ ਜੀ ਨੇ ਡਿਟੇਲ ਦੇ ਵਿੱਚ ਦੇਹ ਸੰਭਾਲ ਘਰ ਦੀ ਉਸਾਰੀ ਤੋਂ ਲੈ ਕੇ ਅੱਜ ਉਸਾਰੀ ਤੋਂ ਲੈ ਕੇ ਆਰੰਭਤਾ ਤੋਂ ਲੈ ਕੇ ਅੱਜ ਤੱਕ ਆਪ ਜੀ ਦੇ ਨਾਲ ਵਿਚਾਰ ਸਾਂਝੇ ਕੀਤੇ ਆ। ਸਭ ਤੋਂ ਪਹਿਲਾਂ ਛੇ ਜਨਵਰੀ ਦੋ ਹਜ਼ਾਰ ਤੇਈ ਦੇ ਤੇਈ ਨੂੰ ਸ੍ਰੀ ਗੁਰਮੀਤ ਮਖੀਜਾ ਜੀ ਔਰ ਉਸ ਸਮੇਂ ਦੇ ਐਸਡੀਐਮ ਮੈਡਮ ਸ਼੍ਰੀ ਚਾਰੂ ਮਹਿਤਾ ਜੀ, ਹਲਕੇ ਦੇ ਮੁਖੀ ਸਰਦਾਰ ਦਵਿੰਦਰ ਸਿੰਘ ਲਾਡੀ ਢੋਸ ਜੀ ਦੀ ਗੈਰ ਹਾਜ਼ਰੀ ਦੇ ਵਿੱਚ ਉਸ ਦਿਨ ਅੱਖਾਂ ਦੇ ਕੈਂਪ ਦਾ ਉਦਘਾਟਨ ਕਰਨ ਆਏ ਤਾਂ ਪਿੰਡ ਦੀ ਪੰਚਾਇਤ ਅਤੇ ਸਰਦਾਰ ਗੁਰਦੇਵ ਸਿੰਘ ਪੁਰੇਵਾਲ ਚੈਰੀਟੇਬਲ ਟਰਸਟ ਦੇ ਨਾਲ ਇਹਨਾਂ ਨੇ ਆਪਣਾ ਵਿਚਾਰ ਸਾਂਝੇ ਕੀਤੇ ਤੇ ਸਭ ਤੋਂ ਪਹਿਲਾਂ ਨਗਰ ਬੱਡੂਵਾਲ ਦੇ ਵਿੱਚ ਇਹਦੀ ਆਰੰਭਤਾ ਦੀਆਂ ਤਿਆਰੀਆਂ ਚੱਲ ਰਹੀਆਂ ਸੀ। ਪਰੰਤੂ ਜਦੋਂ ਹਲਕੇ ਦੇ ਮੁਖੀ ਐਮਐਲਏ ਸਾਹਿਬ ਵੱਲੋਂ ਇਹ ਵਿਚਾਰ ਆਇਆ ਕਿ ਕਿਉਂ ਨਾ ਆਪਾਂ ਇਹਨੂੰ ਸਾਂਝੀ ਜਗ੍ਹਾ ਤੇ ਪੂਰੇ ਹਲਕੇ ਦੇ ਲਈ ਦੇਹ ਸੰਭਾਲ ਕੇਂਦਰ ਦਾ ਜਿਹੜਾ ਨਿਰਮਾਣ ਕਰੀਏ, ਤਾਂ ਪਿੰਡ ਦੇ ਨਗਰ ਨੂੰ ਵੀ ਤੇ ਗੁਰਦੇਵ ਸਿੰਘ ਪੁਰੇਵਾਲ ਚੈਰੀਟੇਬਲ ਟਰਸਟ ਨੂੰ ਵੀ ਲੱਗਿਆ ਕਿ ਬਿਲਕੁਲ ਇੱਕ ਨੇਕ ਉਪਰਾਲਾ, ਨੇਕ ਸੋਚ ਹੈ ਕਿ ਸਾਰਿਆਂ ਨੂੰ ਨਾਲ ਲੈ ਕੇ ਚੱਲਣ ਦੀ ਜਿਹੜੀ ਸੋਚ ਲੈ ਕੇ ਐਮਐਲਏ ਸਾਹਿਬ ਚੱਲੇ ਆ, ਉਹਦੇ ਤਹਿਤ ਗੁਰਦੇਵ ਸਿੰਘ ਪੁਰੇਵਾਲ ਚੈਰੀਟੇਬਲ ਟਰਸਟ ਨੂੰ ਇਹ ਸੇਵਾ ਕਰਨ ਦਾ ਮੌਕਾ ਮਿਲਿਆ ਔਰ ਬੜੀ ਯੋਗ ਅਗਵਾਈ ਦੇ ਵਿੱਚ ਸੀਮਤ ਸਮੇਂ ਦੇ ਵਿੱਚ ਇਹਨੂੰ ਤਿਆਰ ਕਰਕੇ ਹਲਕੇ ਨੂੰ ਸਪੁਰਦ ਕੀਤਾ ਜਾ ਰਿਹਾ। ਇਸ ਸਮੇਂ ਇਸ ਦੇ ਸਮੁੱਚੇ ਪ੍ਰਬੰਧਕਾਂ ਨੂੰ, ਗੁਰਮੀਤ ਮਖੀਜਾ ਜੀ ਸਮੇਤ ਸਮੂਹੀ ਕਮੇਟੀ ਨੂੰ, ਨਾਲ ਹੀ ਇਸ ਕਮੇਟੀ ਤੇ ਨਗਰ ਬੱਡੂਵਾਲ ਤੋਂ ਪੰਚਾਇਤ ਮੈਂਬਰ ਨੂੰ ਲੈਣ ਲਈ ਜਿੱਥੇ ਅਸੀਂ ਧੰਨਵਾਦ ਕਰਦੇ ਹਾਂ, ਉੱਥੇ ਇੱਕ ਸਾਰੀ ਸੰਗਤ ਨੂੰ ਸਾਂਝੇ ਤੌਰ ਤੇ ਬੇਨਤੀ ਹੈ ਕਿ ਇਹਦੀ ਅੱਜ ਆਰੰਭਤਾ ਹੋਈ ਹੈ। ਇਸ ਨੂੰ ਚਲਾਉਣ ਲਈ ਹਰ ਮਹੀਨੇ ਜਿਵੇਂ ਪ੍ਰਧਾਨ ਜੀ ਦੱਸਦੇ ਸੀ ਚਾਲੀ ਤੋਂ ਪੰਜਾਹ ਹਜ਼ਾਰ ਰੁਪਏ ਦਾ ਖਰਚਾ ਵੀ ਆਵੇਗਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਸੰਗਤ ਦਾ ਸਹਿਯੋਗ ਹੋਵੇਗਾ, ਕਿਉਂਕਿ ਗੁਰੂ ਸਾਹਿਬ ਜੀ ਕਹਿੰਦੇ ਆ ਕਿ ਜਿਉਣਾ ਝੂਠ ਤੇ ਮਰਨਾ ਸੱਚ ਹੈ, ਇਹ ਇੱਕ ਦਿਨ ਹਰ ਇੱਕ ਤੇ ਆਉਂਦਾ ਹੈ, ਪਰ ਜਦੋਂ ਕਿਸੇ ਤੇ ਮੁਸੀਬਤ ਆਉਂਦੀ ਹੈ ਪੰਜਾਬੀਆਂ ਦਾ ਸੁਭਾਅ ਕਿ ਹਮੇਸ਼ਾ ਨਾਲ ਖੜ੍ਹਦੇ ਆ। ਇਹਦੇ ਵਿੱਚ ਵੀ ਸੰਸਥਾ ਦਾ ਆਪ ਜੀ ਨੇ ਸਹਿਯੋਗ ਕਰਨਾ। ਇਸ ਸਮੇਂ ਪ੍ਰਧਾਨ ਡਾਕਟਰ ਭਾਗ ਸਿੰਘ ਜੀ, ਸਰਪੰਚ ਪਿੰਡ ਕੈਸ਼ੀਅਰ ਅਵਤਾਰ ਸਿੰਘ ਜੀ, ਡਾਕਟਰ ਲਖਵੀਰ ਸਿੰਘ, ਦਲਜੀਤ ਸਿੰਘ ਮੈਂਬਰ, ਬੂਟਾ ਸਿੰਘ ਨੰਬਰਦਾਰ, ਅਮਰਜੀਤ ਸਿੰਘ ਕੋਚ, ਕੈਪਟਨ ਬਲਵੀਰ ਸਿੰਘ, ਜਗਸੀਰ ਸਿੰਘ, ਗੁਰਪ੍ਰੀਤ ਸਿੰਘ, ਗੁਰਚਰਨ ਸਿੰਘ ਢੇਸੀ ਸਾਹਿਬ, ਗੁਰਜੰਟ ਸਿੰਘ ਜੀ, ਕਿਆਲਾ ਸਾਹਿਬ, ਵਜੀਤ ਸਿੰਘ, ਪਰਮਿੰਦਰ ਸਿੰਘ, ਸਤਪਾਲ ਸਿੰਘ ਪਟਵਾਰੀ ਸਾਹਿਬ, ਸਾਰੀ ਕਮੇਟੀ ਵੱਲੋਂ ਇਹ ਸੇਵਾ ਦੇ ਵਿੱਚ ਸਾਨੂੰ ਮੌਕਾ ਦੇਣ ਲਈ ਆਪ ਜੀ ਦਾ ਧੰਨਵਾਦ ਕਰਦੇ ਹਾਂ। ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸ ਸੰਗਤ ਦੇ ਨਾਲ, ਇਸ ਸਰਬੱਤ ਦਾ ਭਲਾ ਕਮੇਟੀ ਦੇ ਨਾਲ ਟਰਸਟ ਤੇ ਨਗਰ ਬੱਡੂਵਾਲ ਹਮੇਸ਼ਾ ਸਹਿਯੋਗ ਕਰਦਾ ਰਹੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲੀ ਗੱਲ, ਇਹ ਦੇਹ ਸੰਭਾਲ ਕੇਂਦਰ ਜਦੋਂ ਮੈਂ ਇੱਥੇ ਐਸਡੀਐਮ ਸੀਗੀ ਉਦੋਂ ਇਹ ਸ਼ੁਰੂ ਹੋਇਆ ਸੀਗਾ, ਇਹਦੀ ਗੱਲ ਉਦੋਂ ਸ਼ੁਰੂ ਹੋਈ ਸੀ ਤੇ ਬਿਲਡਿੰਗ ਬਣਨੀ ਉਦੋਂ ਸ਼ੁਰੂ ਹੋਈ ਸੀ। ਤੇ ਹੁਣ ਜਦੋਂ ਰੱਬ ਨੇ ਮੌਕਾ ਬਖਸ਼ਿਆ ਕਿ ਇੱਥੇ ਏਡੀਸੀ ਆਉਣ ਦਾ, ਤੇ ਅੱਜ ਇਹ ਪ੍ਰੋਜੈਕਟ ਨੂੰ ਪੂਰਾ ਹੁੰਦੇ ਹੋਏ ਦੇਖ ਕੇ ਬਹੁਤ ਖੁਸ਼ੀ ਹੋ ਰਹੀ ਹੈ ਕਿ ਜਦੋਂ ਤੁਸੀਂ ਕੋਈ ਪ੍ਰੋਜੈਕਟ ਆਪ ਸ਼ੁਰੂ ਕਰਕੇ ਜਾਂਦੇ ਹੋ ਤਾਂ ਬਹੁਤ ਲੋਕਾਂ ਨੂੰ ਇਹ ਮੌਕਾ ਨਹੀਂ ਮਿਲਦਾ। ਆਪਾਂ ਜਲਦੀ ਜਲਦੀ ਜਿਹੜਾ ਹੈਗਾ ਇੱਕ ਥਾਂ ਤੋਂ ਦੂਸਰੀ ਥਾਂ ਚਲੇ ਜਾਂਦੇ ਹਾਂ, ਤਾਂ ਕਾਫੀ ਲੋਕਾਂ ਨੂੰ ਜੋ ਸ਼ੁਰੂ ਕਰਕੇ ਜਾਂਦੇ ਨੇ ਉਸ ਨੂੰ ਪੂਰਾ ਹੁੰਦੇ ਦੇਖਦੇ ਦਾ ਮੌਕਾ ਨਹੀਂ ਮਿਲਦਾ। ਪਰ ਮੈਨੂੰ ਇਹ ਮੌਕਾ ਜਿਹੜਾ ਹੈਗਾ ਗੁਰੂ ਸਾਹਿਬ ਨੇ ਬਖਸ਼ਿਆ ਹੈ ਤੇ ਮੈਂ ਇਸ ਚੀਜ਼ ਦੀ ਬਹੁਤ ਬਹੁਤ ਧੰਨਵਾਦੀ ਹਾਂ। ਜਿੱਦਾਂ ਕਿ ਬਾਬਾ ਜੀ ਪਹਿਲਾਂ ਗੱਲ ਕਰ ਰਹੇ ਸੀ ਭਾਈ ਕਨ੍ਹਈਆ ਜੀ ਦੀ, ਕਿ ਉਹ ਕਿਸੇ ਨੂੰ ਵੀ ਆਪਣਾ ਦੁਸ਼ਮਣ ਜਾਂ ਦੋਸਤ ਸਮਝ ਕੇ ਪਾਣੀ ਨਹੀਂ ਪਿਆਉਂਦੇ ਸੀ। ਉਹ ਹਰੇਕ ਨੂੰ ਜਿਹੜਾ ਹੈਗਾ ਉਹਨਾਂ ਨੂੰ ਉਹਦੇ ਉਹਦੇ ਵਿੱਚ ਗੁਰੂ ਸਾਹਿਬ ਦਾ ਜਿਹੜਾ ਹੈਗਾ ਉਹ ਚਿਹਰਾ ਦਿਖਦਾ ਸੀ। ਇਸੇ ਤਰ੍ਹਾਂ ਨਾਲ ਜਿੱਦਾਂ ਜਦੋਂ ਕਿਸੇ ਦੀ ਅਨਫੋਰਚੂਨੇਟ, ਦੇਖੋ ਹਮੇਸ਼ਾ ਜਿਹੜੀ ਮੌਤ ਹੁੰਦੀ ਹੈ ਉਹ ਕਦੇ ਵੀ ਚੰਗੀ ਨਹੀਂ ਹੁੰਦੀ, ਮਾੜੀ ਹੀ ਹੁੰਦੀ ਹੈ, ਪਰ ਜਦੋਂ ਕਿਸੇ ਦੀ ਮੌਤ ਹੋ ਜਾਂਦੀ ਹੈ ਤਾਂ ਉਸ ਤੋਂ ਬਾਅਦ ਉਹ ਇੱਕ ਦੇਹ ਰਹਿ ਜਾਂਦੀ ਹੈ। ਉਸ ਤੋਂ ਬਾਅਦ ਉਹਦਾ ਨਾਮ, ਉਹਦੀ ਜਿਹੜੀ ਪਛਾਣ ਹੈਗੀ ਹੈ ਜਾਂ ਉਹਦਾ ਜਿਹੜਾ ਰਿਲੀਜਨ ਜਿਹਨੂੰ ਆਪਾਂ ਕਹਿੰਦੇ ਧਰਮ ਜਾਂ ਪਾਰਟੀ, ਉਹ ਸਭ ਕੁਝ ਖਤਮ ਹੋ ਜਾਂਦਾ ਹੈ। ਆਪਾਂ ਕਦੇ ਜਦੋਂ ਕਿਸੇ ਦਾ ਨਾਮ ਲੈਂਦੇ ਹਾਂ ਕਿ ਆ ਊੜਾ ਆੜਾ ਈੜੀ, ਆਪਾਂ ਕਦੇ ਉਹਨਾਂ ਦਾ ਨਾਮ ਲੈ ਕੇ ਨਹੀਂ ਕਹਿੰਦੇ, ਆਪਾਂ ਹਮੇਸ਼ਾ ਕਹਿੰਦੇ ਹਾਂ ਕਿ ਬੋਡੀ ਜਾਂ ਦੇਹ। ਤੇ ਇਸ ਕਰਕੇ ਇਹ ਦੇਹ ਸੰਭਾਲ ਕੇਂਦਰ ਜਿੱਦਾਂ ਤੁਸੀਂ ਸਾਰਿਆਂ ਨੇ ਇਹਦੇ ਵਿੱਚ ਆਪਣਾ ਯੋਗਦਾਨ ਪਾਇਆ ਹੈ, ਸਭ ਨੇ ਜਿਹੜਾ ਹੈਗਾ, ਮੈਂ ਇੱਥੇ ਦੇਖ ਰਹੀ ਹਾਂ ਕਿ ਹਰ ਪਾਰਟੀ ਦਾ ਬੰਦਾ, ਹਰ ਧਰਮ ਦਾ ਬੰਦਾ ਇੱਥੇ ਆਇਆ ਹੋਇਆ ਹੈ, ਤਾਂ ਇਹਦਾ ਮਤਲਬ ਇਹ ਹੈ ਕਿ ਆਪਾਂ ਸਾਰਿਆਂ ਨੇ ਇਹ ਯੋਗਦਾਨ ਪਾਇਆ ਹੈ। ਤੇ ਇਹ ਦੇਹ ਸੰਭਾਲ ਕੇਂਦਰ ਵੀ ਹੁਣ ਆਪਣੇ ਸਾਰਿਆਂ ਲਈ ਹੈ, ਜਿਹਨੂੰ ਆਪਾਂ ਕਿਸੇ ਵੀ ਜਿਹੜੀ ਆਪਣੇ ਵਿੱਚ ਡਿਫਰੈਂਸਸ ਹੁੰਦੇ ਆ ਉਹਨਾਂ ਤੋਂ ਉੱਪਰ ਉੱਠ ਕੇ ਆਪਾਂ ਇਹ ਬਣਾਇਆ ਵੀ ਹੈ ਤੇ ਆਪਾਂ ਇਹਨਾਂ ਨੂੰ ਇਸੇ ਤਰ੍ਹਾਂ ਵਰਤੋਂ ਵੀ ਕਰਨੀ ਹੈ। ਮੈਂ ਸਮੁੱਚੀ ਜਿਹੜੀ ਸਾਧ ਸੰਗਤ ਇੱਥੇ ਬੈਠੀ ਹੈ, ਸਮੁੱਚੇ ਧਰਮਕੋਟ ਨਿਵਾਸੀਆਂ ਨੂੰ ਇਹ ਜਿਹੜਾ ਦੇਹ ਸੰਭਾਲ ਕੇਂਦਰ ਇਹਨਾਂ ਦੇ ਅੱਜ ਸਪੁਰਦ ਕੀਤਾ ਗਿਆ ਹੈ, ਇਹਦੇ ਵਾਸਤੇ ਸ਼ੁਭਕਾਮਨਾਵਾਂ ਦਿੰਦੀ ਹਾਂ। ਤੇ ਹੋਵੇ ਨਾ ਆਪਣੇ ਨਾਲ ਇੱਦਾਂ ਦਾ ਕੁਛ, ਪਰ ਕਈ ਵਾਰੀ ਇੱਦਾਂ ਹੁੰਦਾ ਹੈ ਕਿ ਅਸੀਂ ਵੀ ਜਿਹੜਾ ਹੈਗਾ ਸਾਡੇ ਨਾਲ ਵੀ ਬਹੁਤ ਵਾਰੀ ਇੱਦਾਂ ਹੋਇਆ ਕਿ ਆਪਾਂ ਜਿਹੜਾ ਹੈ ਜਦੋਂ ਕੁਛ ਇੱਦਾਂ ਦੀ ਅਣਹੋਣੀ ਘਟਨਾ ਹੋ ਜਾਂਦੀ ਹੈ ਤੇ ਆਪਾਂ ਇੱਧਰ ਉੱਧਰ ਦੇਖਦੇ ਫਿਰਦੇ ਹਾਂ ਜਾਂ ਕਿਸੇ ਨੂੰ ਕੰਟੈਕਟ ਕਰਦੇ ਫਿਰਦੇ ਹਾਂ। ਹੁਣ ਐਟਲੀਸਟ ਆਪਣੇ ਧਰਮਕੋਟ ਨਿਵਾਸੀਆਂ ਨੂੰ ਜਿਹੜਾ ਹੈ ਇਹ ਇੱਕ ਕੇਂਦਰ ਜਿਹੜਾ ਹੈਗਾ ਇਹ ਮਿਲ ਗਿਆ, ਜਿਹਦੇ ਲਈ ਤੁਹਾਨੂੰ ਇੱਧਰ ਉੱਧਰ ਭਟਕਣਾ ਨਹੀਂ ਪਏਗਾ ਤੇ ਆਪਾਂ ਨੂੰ ਪਤਾ ਹੈ ਕਿ ਆਪਣੀ ਚੀਜ਼ ਜਿਹੜੀ ਹੈ ਉਹ ਆਪਣੇ ਕੋਲ ਹੀ ਹੈ। ਤੇ ਮੇਰੇ ਵੱਲੋਂ ਸਮੂਹ ਇਲਾਕਾ ਨਿਵਾਸੀਆਂ ਨੂੰ ਇਸ ਦੀ ਬਹੁਤ ਬਹੁਤ ਵਧਾਈ, ਧੰਨਵਾਦ।
ਨੇ ਆਸਰਿਆਂ ਦੇ ਆਸਰੇ, ਜੁਗੋ ਜੁਗ ਅਟਲ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਜੁੜ ਬੈਠੀ ਸਾਧ ਸੰਗਤ ਜੀ, ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਬੱਤ ਦਾ ਭਲਾ ਸੇਵਾ ਸੁਸਾਇਟੀ ਦੇ ਸੱਦੇ ਤੇ ਅੱਜ ਆਪਾਂ ਸਾਰੇ ਇਸ ਦੇਹ ਸੰਭਾਲ ਕੇਂਦਰ ਦਾ ਜਿਹੜਾ ਉਦਘਾਟਨ ਕਰਨ ਵਾਸਤੇ ਪਹੁੰਚੇ ਆ। ਸਭ ਤੋਂ ਪਹਿਲਾਂ ਮੈਂ ਜਿਹੜੀ ਇਹ ਕਮੇਟੀ ਆ, ਇਹ ਕਮੇਟੀ ਦਾ ਧੰਨਵਾਦ ਕਰਨਾ ਚਾਹਣਾ, ਕਿਉਂਕਿ ਜਿਸ ਵੇਲੇ ਕਾਰਜ ਸ਼ੁਰੂ ਕੀਤਾ ਸੀ ਉਸ ਦਿਨ ਵੀ ਮੈਂ ਇੱਥੇ ਆਇਆ ਸੀ। ਜਿਸ ਤਰ੍ਹਾਂ ਸਾਡੇ ਏਡੀਸੀ ਸਾਹਿਬ ਦੱਸ ਕੇ ਗਏ ਨੇ ਕਿ ਬੜੀ ਵੱਡੀ ਗੱਲ ਹੁੰਦੀ ਹੈ ਕਿ ਜਿਹੜੇ ਬੰਦੇ ਜਿਹੜਾ ਕੰਮ ਸ਼ੁਰੂ ਕਰਦੇ ਆ ਤੇ ਜਦੋਂ ਉਹ ਕੰਮ ਸਿਰੇ ਲੱਗਦਾ ਤਾਂ ਉਹਦੇ ਵਿੱਚ ਜਿਹੜੀ ਖੁਸ਼ੀ ਮਿਲਦੀ ਆ, ਉਹ ਕਿਸੇ ਹੋਰ ਕੰਮ ਦੇ ਵਿੱਚ ਨਹੀਂ ਮਿਲਦੀ। ਬੜੇ ਥੋੜੇ ਜਿਹੇ ਸਮੇਂ ਦੇ ਵਿੱਚ, ਸੀਮਤ ਜਿਹੇ ਸਮੇਂ ਦੇ ਵਿੱਚ ਇਸ ਕਮੇਟੀ ਨੇ ਇੰਨਾ ਵਧੀਆ ਕੰਮ ਕੀਤਾ, ਇੰਨੀ ਰੂਹ ਨਾਲ ਕੰਮ ਕੀਤਾ, ਕਿਉਂਕਿ ਮੈਂ ਦੇਖਦਾ ਹੁੰਦਾ ਸੀ ਇਹਨਾਂ ਦੀ ਅਪਡੇਟ ਕਿ ਕਿਵੇਂ ਮੁੰਡਿਆਂ ਨੇ ਦਿਨ ਰਾਤ ਲੱਗ ਕੇ, ਉਹਨਾਂ ਨੇ ਕਦੇ ਇਹ ਨਹੀਂ ਦੇਖਿਆ ਕਿ ਗਰਮੀ ਆ, ਇਹ ਸਰਦੀ ਆ, ਜਾਂ ਜਿਹੜਾ ਇਹ ਕੰਮ ਆ ਇਹ ਕਿਸੇ ਸਾਂਝਾ ਕੰਮ ਆ। ਉਹਨਾਂ ਨੇ ਇਹ ਆਪਦਾ ਕੰਮ ਸਮਝ ਕੇ ਜਿਹੜਾ ਇਹ ਦੇਹ ਸੰਭਾਲ ਕੇਂਦਰ ਹੈ, ਇਹਦੇ ਜਿਹੜਾ ਅੱਜ ਜਿਹੜਾ ਲੋਕਾਂ ਦੇ ਸਪੁਰਦ ਕਰਨ ਲੱਗੇ ਆ, ਮੈਂ ਸਭ ਤੋਂ ਪਹਿਲਾਂ ਉਹ ਜਿਹੜਾ ਕਮੇਟੀ ਆ ਉਹਦਾ ਧੰਨਵਾਦ ਕਰਦਾ ਤੇ ਉਹ ਕਮੇਟੀ ਵਧਾਈ ਦੀ ਪਾਤਰ ਹੈ। ਮੇਥੋਂ ਪਹਿਲਾਂ ਬੋਲਦਿਆਂ ਦੱਸਿਆ ਮਖੀਜਾ ਸਾਹਿਬ ਨੇ ਕਿ ਜਿਹੜਾ ਆਪਣਾ ਏਰੀਆ ਇਹ ਵੀ ਤਕਰੀਬਨ ਹੁਣ ਐਨ ਆਰ ਆਈ ਏਰੀਆ ਹੋ ਗਿਆ। ਹਰੇਕ ਘਰ ਦੇ ਵਿੱਚੋਂ ਕੋਈ ਇੱਕ, ਦੋ, ਚਾਰ ਜੀ ਐਨ ਆਰ ਆਈ ਨੇ, ਵੱਖ-ਵੱਖ ਦੇਸ਼ਾਂ ਦੇ ਵਿੱਚ ਗਏ ਨੇ ਤੇ ਜਦੋਂ ਵੀ ਕੋਈ ਇਹੋ ਜਿਹੀ ਅਭੀ ਨਵੀਂ ਹੁੰਦੀ ਹੈ ਤਾਂ ਸਾਡੇ ਕੋਲੇ ਕੋਈ ਹੋਰ ਚਾਰਾ ਨਹੀਂ ਸੀ। ਮੈਂ ਵੇਖਿਆ ਪਿੱਛੇ ਜੇ ਜਦੋਂ ਕਰੋਨਾ ਆਇਆ, ਕਰੋਨਾ ਦੇ ਵਿੱਚ ਇੰਨਾ ਮਾੜਾ ਸਮਾਂ ਸੀ ਉਦੋਂ ਕਿ ਜਿਹੜੇ ਐਨ ਆਰ ਆਈ ਵੀਰ ਨੇ, ਉਹਨਾਂ ਕੋਲੋਂ ਵਿਚਾਰਿਆਂ ਕੋਲੋਂ ਇੱਥੇ ਆਇਆ ਵੀ ਨਹੀਂ ਗਿਆ। ਆ ਕੰਡਿਆਲ ਦੀ ਗੱਲ ਸੀ, ਮੈਂ ਆਪ ਸੁਣੀ ਸੀ ਕਿ ਕੰਡਿਆਲ ਦੇ ਵਿੱਚ ਬਜ਼ੁਰਗ ਸੀਗੇ, ਉਹਨਾਂ ਨੂੰ ਪਿੰਡ ਨਿਵਾਸੀਆਂ ਨੇ ਉਹਨਾਂ ਦਾ ਜਿਹੜਾ ਸੰਸਕਾਰ ਹੈ, ਅੰਤਮ ਸੰਸਕਾਰ ਹੈ ਕੀਤਾ, ਕਿਉਂਕਿ ਬੱਚੇ ਸਾਰੇ ਬਾਹਰ ਸੀ, ਉਹਨਾਂ ਕੋਲੋਂ ਪਹੁੰਚਿਆ ਨਹੀਂ ਗਿਆ, ਫਲਾਈਟਾਂ ਬੰਦ ਸੀ ਸਾਰੀਆਂ। ਤੇ ਉਦੋਂ ਜਿਹੜੇ ਦੇਹ ਸੰਭਾਲ ਕੇਂਦਰ ਸੀ ਇਹ ਵੀ ਫੁੱਲ ਹੋਏ ਪਏ ਸੀ, ਉੱਥੇ ਵੀ ਕੋਈ ਜਗ੍ਹਾ ਨਹੀਂ ਸੀ ਜਿੱਥੇ ਆਪਾਂ ਦੇਹ ਰੱਖ ਸਕਦੇ ਸੀ। ਤੋ ਜਦੋਂ ਪ੍ਰਧਾਨ ਜੀ ਨੇ ਗੱਲ ਕੀਤੀ ਮੇਰੇ ਕੋਲੇ ਕਿ ਜਿਹੜੇ ਬੱਡੂ ਵਾਲੇ ਦਾ ਜਿਹੜਾ ਟਰਸਟ ਹੈ, ਪੁਰਿਆ ਟਰਸਟ, ਇਹ ਆਪਣੇ ਇਲਾਕੇ ਵਿੱਚ ਕੁਝ ਕਰਨਾ ਚਾਹੁੰਦਾ ਹੈ, ਇਹ ਕੋਈ ਸੇਵਾ ਕਰਨਾ ਚਾਹੁੰਦਾ ਹੈ, ਜੇ ਕੋਈ ਤੁਹਾਡੇ ਦਿਮਾਗ ਦੇ ਵਿੱਚ ਕੋਈ ਆਈਡੀਆ ਹੋਵੇ ਤਾਂ ਦੱਸੋ। ਇਹ ਕਹਿੰਦੇ ਵੀ ਅਸੀਂ ਕੁਝ ਨਾ ਕੁਝ ਕਰਨਾ ਹੈ। ਤਾਂ ਮੈਂ ਇਹਨਾਂ ਨਾਲ ਸਲਾਹ ਕੀਤੀ, ਮੈਂ ਕਿਹਾ ਵੀ ਜੇ ਕੁਝ ਕਰਨਾ ਹੈ ਤੇ ਫਿਰ ਇਸ ਤੋਂ ਵੱਡੀ ਸੇਵਾ ਕੋਈ ਹੋ ਨਹੀਂ ਸਕਦੀ ਕਿ ਜੇ ਆਪਾਂ ਧਰਮਕੋਟ ਦੇ ਵਿੱਚ ਇੱਕ ਦੇਹ ਸੰਭਾਲ ਕੇਂਦਰ ਖੋਲ੍ਹ ਦਈਏ। ਆਪਣੇ ਤਕਰੀਬਨ ਇੱਕ ਜ਼ਿਲ੍ਹੇ ਦਾ ਨਹੀਂ, ਕਾਫੀ ਹੋਰ ਜ਼ਿਲ੍ਹਿਆਂ ਤੋਂ ਵੀ ਜਿਹੜਾ ਰਸ਼ ਹੈ ਉਹ ਸਾਰਾ ਸਿੰਘਾਂ ਵਾਲੇ ਸੀਗਾ। ਸਿੰਘਾਂ ਵਾਲੇ ਜਾ ਕੇ ਜਿਹੜੇ ਬੋਡੀਆਂ ਨੂੰ ਜਮ੍ਹਾਂ ਕਰਾਉਂਦੇ ਸੀ, ਜਦੋਂ ਬਾਹਰੋਂ ਆਉਂਦੇ ਸੀ ਫਿਰ ਉੱਥੋਂ ਬੋਡੀ ਲੈ ਕੇ ਤੇ ਉਹਦਾ ਸੰਸਕਾਰ ਕੀਤਾ ਜਾਂਦਾ ਸੀ।
ਸੋ ਪ੍ਰਧਾਨ ਜੀ ਨਾਲ ਗੱਲ ਹੋਈ, ਇਹਨਾਂ ਨੇ ਪੁਰੇਵਾਲ ਟਰਸਟ ਨਾਲ ਗੱਲ ਹੋਈ, ਸਭ ਤੋਂ ਪਹਿਲਾਂ ਹਾਮੀ ਉਹਨਾਂ ਨੇ ਭਰੀ, ਕਹਿੰਦੇ ਵੀ ਠੀਕ ਹੈ, ਸਾਡੇ ਕੋਲੇ ਜੋ ਵੀ ਸੇਵਾ ਅਸੀਂ ਕਰਨ ਜੋਗੇ ਹਾਂ, ਅਸੀਂ ਕਰਾਂਗੇ। ਤੇ ਮੈਂ ਪ੍ਰਧਾਨ ਜੀ ਨੂੰ ਕਿਹਾ, ਮੈਂ ਕਿਹਾ ਪ੍ਰਧਾਨ ਜੀ ਤੁਸੀਂ ਕੰਮ ਸ਼ੁਰੂ ਕਰੋ, ਤੁਸੀਂ ਵੇਖਿਆ ਜੇ ਇਹ ਕੰਮ ਕੰਪਲੀਟ ਕਿਵੇਂ ਹੁੰਦਾ। ਮੈਨੂੰ ਅੱਜ ਵੀ ਯਾਦ ਹੈ, ਜਿਸ ਦਿਨ ਨੀਂਹ ਪੱਥਰ ਰੱਖਿਆ, ਸਭ ਤੋਂ ਪਹਿਲਾ ਚੈੱਕ ਜਿਹੜਾ ਹੈਗਾ ਉਹ ਸੁਖਮਣੀ ਸੇਵਾ ਸੁਸਾਇਟੀ ਵਾਲਿਆਂ ਨੇ ਕੱਟ ਕੇ ਦਿੱਤਾ। ਸ਼ਾਇਦ ਇੱਥੇ ਬੈਠੇ ਵੀ ਹੋਣਗੇ ਮੈਂਬਰ ਉਹਨਾਂ ਦੇ, ਉਹਨਾਂ ਨੇ ਸਭ ਤੋਂ ਪਹਿਲਾਂ ਚੈੱਕ ਕੱਟ ਕੇ ਦਿੱਤਾ। ਤੇ ਉਦੋਂ ਬਾਅਦ ਮੈਂ ਇਹਨਾਂ ਨੂੰ ਪੁੱਛਿਆ ਕਰਨਾ, ਮੈਂ ਕਿਹਾ ਪ੍ਰਧਾਨ ਜੀ ਕਿੰਨਾ ਖਰਚਾ ਆਉਣਾ? ਇਹ ਪੰਦਰਾਂ ਲੱਖ ਤੋਂ ਸ਼ੁਰੂ ਹੋਏ, ਫਿਰ ਕਹਿੰਦੇ ਜੀ ਵੀਹ ਲੱਖ ਹੋ ਜਾਣਾ, ਫਿਰ ਕਹਿੰਦੇ ਜੀ ਪੱਚੀ ਲੱਖ ਹੋ ਜਾਣਾ। ਤੇ ਅੱਜ ਮੈਂ ਸੁਣ ਕੇ ਹੈਰਾਨ ਹੋ ਗਿਆ ਕਿ ਜਿਹੜਾ ਖਰਚਾ ਇਹ ਚਾਲੀ ਲੱਖ ਤੇ ਪਹੁੰਚ ਗਿਆ। ਪਰ ਫਿਰ ਵੀ ਇਹਨਾਂ ਨੂੰ ਕਿਤੇ ਜਾ ਕੇ ਮੰਗਣ ਦੀ ਲੋੜ ਨਹੀਂ ਪਈ। ਆਪਣੇ ਲੋਕਾਂ ਨੇ, ਆਪਣੇ ਜਿਹੜੇ ਸ਼ੁਭ ਚਿੰਤਕ ਨੇ, ਹਰੇਕ ਨੇ ਇਹਨਾਂ ਨੂੰ ਪੁੱਛ ਕੇ ਜਿੰਨਾ ਜਿੰਨਾ ਜਿਹਦੇ ਕੋਲ ਸਰਦਾ ਸੀ ਉਹਨਾਂ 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 ਨੇ ਹਿੱਸਾ ਪਾਇਆ। ਸੋ ਮੈਂ ਜਿੰਨੀਆਂ ਵੀ ਸੰਗਤਾਂ ਆਈਆਂ ਨੇ ਇੱਥੇ, ਜਿੰਨੇ ਵੀ ਮਹਾਂਪੁਰਸ਼ ਇੱਥੋਂ ਹੋ ਕੇ ਗਏ ਨੇ, ਜਿੰਨੀਆਂ ਵੀ ਵੱਖ-ਵੱਖ ਪਾਰਟੀ ਦੇ ਲੋਕ ਇੱਥੇ ਆਏ ਨੇ, ਮੈਂ ਸਾਰਿਆਂ ਦਾ ਤੇ ਜਿਨ੍ਹਾਂ ਨੇ ਇੱਥੇ ਇਸ ਕਾਰਜ ਦੇ ਵਿੱਚ ਆਪਦਾ ਹਿੱਸਾ ਪਾਇਆ, ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦੀ ਹਾਂ। ਇਹ ਕੋਈ ਇੱਕ ਪਾਰਟੀ ਦਾ ਨਹੀਂ, ਇਹ ਸਾਰਿਆਂ ਦਾ ਸਾਂਝਾ ਹੈ। ਅੱਜ ਤੋਂ ਬਾਅਦ ਇੱਥੇ ਜੋ ਵੀ ਸਟਾਫ ਹੋਊਗਾ, ਉਹਨਾਂ ਨੇ ਤੁਹਾਨੂੰ ਇਹ ਨਹੀਂ ਪੁੱਛਣਾ ਕਿਸੇ ਨੇ ਕਿ ਤੁਸੀਂ ਭਾਈ ਕਿਹੜੀ ਪਾਰਟੀ ਦੇ ਹੋ, ਤੁਸੀਂ ਕਿਹੜੇ ਧਰਮ ਦੇ ਹੋ। ਤੁਸੀਂ ਜਿਹਨੂੰ ਵੀ ਲੋੜ ਪੈਂਦੀ ਹੈ ਇਹ ਉਹੀ ਵਰਤ ਸਕਦਾ। ਸਿਰਫ ਇੱਕ ਮਨ ਦੇ ਵਿੱਚ ਇੱਛਾ ਸੀ ਕਿ ਧਰਮਕੋਟ ਦੇ ਵਿੱਚ ਇਹ ਚੀਜ਼ ਖੋਲ੍ਹੀ ਜਾਵੇ। ਅਸੀਂ ਉਹ ਸਾਰਿਆਂ ਨੇ, ਜਿਹੜੀ ਟੀਮ ਹੈ ਸਾਰੀ, ਸਾਰਿਆਂ ਨੇ ਰਲ ਕੇ ਆਪਦੇ ਵੱਲੋਂ ਜੋ ਡਿਊਟੀ ਲੱਗੀ ਸੀ ਉਹ ਨਿਭਾਈ ਹੈ। ਮੈਂ ਇੱਕ ਵਾਰੀ ਫੇਰ ਜਿਹੜੇ ਸਾਰੇ ਸਾਡੇ ਜਿਹੜੇ ਮੈਂਬਰ ਸਾਹਿਬਾਨ ਨੇ, ਸਾਡੇ ਪ੍ਰਧਾਨ ਜੀ ਨੇ, ਪ੍ਰਧਾਨ ਮਖੀਜਾ ਜੀ ਸਾਹਿਬ ਤੇ ਮੈਂਬਰ ਨਵਦੀਪ ਕੁਮਾਰ, ਸੁਰੇਸ਼ ਕੁਮਾਰ, ਜਗਜੀਤ ਸਿੰਘ ਜੀ ਸਿੱਧੂ, ਰਾਜਕੁਮਾਰ ਰਾਜੂ ਸ਼ਰਮਾ, ਦੇਵੀ ਦਿਆਲ ਮਨਚੰਦਾ, ਰੁਪਿੰਦਰ ਸਿੰਘ ਰਖੜਾ, ਮੰਗਲ ਸਿੰਘ, ਅਸ਼ੋਕ ਕੁਮਾਰ ਬਜਾਜ, ਅਨੀਸ਼ ਪੱਬੀ, ਰੂਬਲ ਨੌਰੀਆ ਤੇ ਦਲਜੀਤ ਸਿੰਘ ਬਟੂੜਾ, ਇਹ ਸਾਰੇ ਮੈਂਬਰ ਨੇ ਇਸ ਟਰਸਟ ਦੇ। ਮੈਂ ਇਹਨਾਂ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦੀ ਹਾਂ ਕਿ ਇਹਨਾਂ।
ਹਾਂਜੀ ਸਰ, ਇੱਧਰ ਦੇਖੋ ਜੀ।
ਹਾਂਜੀ ਸਰ, ਇੱਧਰ ਦੇਖੋ ਜੀ।